ਦੇਸ਼ ਦੇ ਬਟਵਾਰੇ ਦਾ ਕਈ ਲੋਕਾਂ ਨੇ ਦਰਦ ਆਪਣੇ ਉੱਪਰ ਹੰਢਾਇਆ ਹੈ। ਇਸ ਤਰ੍ਹਾਂ ਦੇ ਕਈ ਪਰਿਵਾਰ ਹਨ ਜਿਨ੍ਹਾਂ ਨੂੰ ਆਪਣੇ ਚੱਲੇ ਚਲਾਏ ਕੰਮਕਾਰ ਛੱਡ ਕੇ ਫਿਰ ਆਪਣੇ ਪੈਰਾਂ ਤੇ ਖੜੇ ਹੋਣ ਲਈ ਕਾਫੀ ਸਮਾਂ ਲੱਗ ਗਿਆ। ਇਸੇ ਤਰ੍ਹਾਂ ਦਾ ਇੱਕ ਪਰਿਵਾਰ ਗੁਰਦਾਸਪੁਰ ਦੇ ਕਸਬਾ ਕਲਾਨੌਰ ਵਿੱਚ ਰਹਿੰਦਾ ਹੈ, ਜਿਨ੍ਹਾਂ ਦੀ ਸੌ ਸਾਲਾਂ ਦੀ ਬਜ਼ੁਰਗ ਮਾਤਾ ਕ੍ਰਿਸ਼ਨਾ ਦੇਵੀ ਨੇ ਬਟਵਾਰੇ ਦੀ ਉਹ ਦੁੱਖ ਭਰੀ ਦਾਸਤਾਨ ਸੁਣਾਉਂਦੇ ਹੋਏ ਦੱਸਿਆ ਕਿ ਜਦੋਂ ਭਾਰਤ ਅਤੇ ਪਾਕਿਸਤਾਨ ਦੀ ਵੰਡ ਹੋਈ ਸੀ ਤਾਂ ਉਹ ਛੇਵੀਂ ਵਿੱਚ ਪੜ੍ਹਦੀ ਸੀ। ਮਾਤਾ ਨੇ ਉਸ ਮੰਜ਼ਰ ਨੂੰ ਮੀਡੀਆ ਨਾਲ ਸਾਂਝਾ ਕਰਦਿਆਂ ਦੱਸਿਆ ਕਿ ਕਿਵੇਂ ਉਸ ਦਾ ਸਾਰਾ ਪਰਿਵਾਰ ਆਪਣੀ ਜਾਨ ਬਚਾ ਕੇ ਪਾਕਿਸਤਾਨ ਤੋਂ ਇੱਧਰ ਪਹੁੰਚਿਆ ਸੀ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ ਪਹਿਲਾਂ?
ਬ- ਪਾਕਿਸਤਾਨ ਬਾਹਰੇ ਮੰਗਾ।
ਅੱਛਾ ਜੀ, ਤੇ ਕਿੱਦਾਂ ਆਏ ਜੀ ਪਾਕਿਸਤਾਨ ਨੂੰ?
ਬੜੀ ਮੁਸ਼ਕਲ ਆਏ ਤੁਰ ਕੇ, ਰਾਤੋਂ ਰਾਤ ਹੀ ਤੁਰ ਕੇ ਤੇ ਆਏ ਆ। ਰਸਤੇ 'ਚ ਕਿੰਨਾ ਆ ਆਪ ਥੋੜ੍ਹਾ ਜਿਹਾ ਰਾਸ਼ਨ ਲਿਆਂਦੇ, ਉਹ ਰਸਤੇ 'ਚ ਮੁਸਲਮਾਨ ਪੈ ਗਏ ਤੇ ਉਹ ਫਿਰ ਕਿੰਨਾ ਗੱਡਾ ਉੱਥੇ ਉੱਥੇ ਸਮਾਨ ਰਹਿ ਗਿਆ ਤੇ ਆਪ ਅਸੀਂ ਦੌੜ ਆਏ ਆਏ ਅਸੀਂ ਉੱਧਰੋਂ ਆਏ ਆ। ਕੀ ਪਿੰਡ ਕੀ ਨਾਂ ਲਿਆ ਮੈਂ, ਮਾਧੋਪੁਰ ਵੱਲੋਂ।
ਮਾਧੋਪੁਰ ਵੱਲੋਂ ਆਏ।
ਹਾਂ, ਡੇਰੇ ਨੂੰ ਨਾ, ਡੇਰੇ ਚ ਮੁੰਡਾ ਸੀ, ਪਾਣੀ ਬੜਾ ਹੀ ਆਇਆ ਦਾ, ਬਾਰਿਸ਼ ਬੜੀ ਹੁੰਦੀ ਸੀ।
ਤੇ ਮਾਧੋ ਤੇ ਆਂਟੀ ਜੀ, ਕੌਣ ਕੌਣ ਆਏ?
ਸਾਰਾ ਪਰਿਵਾਰ ਹੀ, ਭੈਣਾਂ ਸੀ ਨਾਲ, ਸਾਡਾ ਪਾਪਾ ਸੀ, ਚਾਚਾ ਸੀ, ਦਾਦੀ ਸਾਡੀ ਸੀ ਨਾਲ। ਰਸਤੇ 'ਚ ਕੋਈ ਪਿੰਡ ਸੀ, ਉੱਥੇ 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 ਬੈਠੇ ਆ। ਉੱਥੋਂ ਆਟਾ ਲਿਆ, ਲੈ ਕੇ ਰੋਟੀ ਬਣਾਈ ਹੈ ਤੇ ਦੋ ਦੋ ਫੁਲਕੇ ਲੂਣ ਪਾ ਕੇ ਖਾਧੇ ਨੇ। ਖਾ ਕੇ ਫਿਰ ਤੁਰ ਪਏ ਆ ਤੇ ਅੱਗੇ ਫਿਰ ਮਾਧੋਪੁਰ ਚਲੇ ਗਏ, ਮਾਧੋਪੁਰ ਪਹੁੰਚੇ ਆ। ਅੱਗੋਂ ਮਾਧੋਪੁਰ ਗਏ ਤੇ ਅੱਗੋਂ ਫਿਰ ਕੋਈ ਆ- ਕਹਿੰਦਾ ਬੰਦਾ ਦਾਨਾ ਮਿਲ ਗਿਆ, ਆਂਦਾ ਕਿ ਧੀਏ ਤੁਸੀਂ ਕਿੱਥੋਂ ਆਏ ਹੋ? ਅਸੀਂ ਇੱਕ ਪਿੰਡ ਦਾ ਨਾਂ ਲਿਆ। ਉਹ ਗਲ 'ਚ ਲੈ ਕੇ ਬੜਾ ਰੋਇਆ, ਆਖਣ ਲੱਗਾ ਚਲੋ ਕੋਈ ਚਲੋ ਕੋਈ ਨੀ, ਤੁਸੀਂ ਨਾ ਜਾਓ ਸਕੂਲ ਦੇ, ਡੀਏਵੀ ਸਕੂਲ ਹੈ, ਉੱਥੇ ਜਾ ਕੇ ਰੋਟੀ ਬਣਾਓ, ਪੇੜੇ ਕਰਿਓ, ਤੁਹਾਨੂੰ ਕੋਈ ਪਕੜੀ ਨਹੀਂ, ਪੇੜੇ ਕਰਿਓ ਤੁਸੀਂ ਤੇ ਰੋਟੀ ਆਪੂ ਬਣਾਉ, ਬਣਾਉਣ ਵਾਲੀ ਬਣਾਉਂਦੀ ਹੈ ਪੀਣ। ਚਲੋ ਅਸੀਂ ਫਿਰ ਰਾਤ ਉੱਥੇ ਕੱਟੀ। ਰਾਤ ਕੱਟ ਕੇ ਦੋ ਦਿਨ ਰਹੇ ਅਸੀਂ ਉੱਥੇ ਹੀ ਰਹੇ ਹਾਂ, ਸਕੂਲ 'ਚ ਰਹੇ ਹਾਂ ਦੋ ਦਿਨ। ਫਿਰ ਬਾਅਦ ਵਿੱਚ ਪਤਾ ਲੱਗ ਗਿਆ ਮੇਰੇ ਚਾਚੇ ਨੂੰ, ਉਹ ਅੰਮ੍ਰਿਤਸਰ ਰਹਿੰਦਾ ਸੀ, ਉਹ ਫਿਰ ਸਾਨੂੰ ਲੈਣ ਆ ਗਏ, ਅਸੀਂ ਉੱਥੇ ਚਲੇ ਗਏ। ਰਊ ਗਏ ਸਭ ਵਿੱਚ ਹੀ ਗਏ, ਜਦੋਂ ਇੱਥੋਂ ਗਏ ਆ ਨਾ ਉਦੋਂ ਗਏ ਆ ਰਊ। ਤੇ ਫਿਰ ਉੱਥੋਂ ਜਾਂ ਰਊ ਜਾ ਕੇ ਤੇ ਦੋ ਕੁ ਰਾਤਾਂ ਰਹੇ ਆ। ਫਿਰ ਮੇਰਾ ਚਾਚਾ ਆ ਕੇ ਫਿਰ ਅੰਮ- ਅੰਮ੍ਰਿਤਸਰ ਲੈ ਗਿਆ ਸੀ। ਉੱਥੇ ਜਾ ਕੇ ਉੱਥੇ ਹੋਇਆ, ਉੱਥੇ ਉਹਨਾਂ ਆਪਣੇ ਕੁਰਾਨ ਸ਼ਰੀਫ ਰੱਖ ਲਿਆ, ਸਾਡੀ ਰਮਾਇਣ ਰੱਖ ਲਈ, ਰੱਖ ਕੇ ਸਮਾਂ ਸਮਾਂ ਸਾਡੇ ਆਂਦੇ ਕੁਛ ਨਹੀਂ ਕਿਹਾ, ਤੁਹਾਡੀ ਧੀ ਸਾਡੀ ਧੀ ਕੋਈ ਸਾਂਝੀ ਧੀ ਹੈ, ਕੋਈ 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 ਕਿਸੇ ਨੂੰ ਅਵਾਲ ਵੱਲ ਨਾ ਵੇਖੇਗਾ, ਬਾਹਰ ਨਹੀਂ ਨਿਕਲਣਾ, ਤੁਸੀਂ ਆਰਾਮ ਨਾਲ ਘਰ ਰਹੋ, ਕੋਈ ਤੁਹਾਨੂੰ ਕੋਈ ਤੰਗ ਨਾ ਕਰੇਗਾ। ਚਲੋ ਅਸੀਂ ਉੱਥੇ ਉਹ ਬੰਦੇ ਆਦਮੀ ਗ- ਗ- ਸੁਣ ਕੇ ਆ ਗਏ ਗੱਲਾਂ ਗੁੱਲਾਂ। ਅਸੀਂ ਫਿਰ ਘਰ ਆਏ ਆ ਤੇ ਵੇਖੇ ਸਾਡੇ ਪਿੰਡ ਨਾਲ ਸੀ ਪਿੰਡ, ਸਾਰੇ ਫੜ ਕੇ ਮਾਰ- ਮਾਰੀ ਜਾਂਦੇ ਆ, ਫੜ ਕੇ ਜਿਹੜੇ ਨਿਕਲ ਗਏ ਨਿਕਲ ਗਏ, ਰਹਿ ਗਏ ਮਾਰ ਛੱਡੇ ਉਹਨਾਂ ਨੇ। ਫਿਰ ਇਹਨਾਂ ਨੇ ਸਾਡੇ ਨਾਲ ਸਲਾਹ ਕੀਤੀ, ਪਰ ਤੁਸੀਂ ਆਪਣੇ ਕੁੜੀ- ਕੁੜੀਆਂ ਨੂੰ ਆਪਣੇ ਲੈ ਕੇ ਨਿਕਲ ਜਾਓ, ਆਪਣੀ ਕੁੜੀਆਂ ਤੋਂ ਹੋਰ ਤੇ ਕਿੰਨਾ ਨਹੀਂ ਤੇ ਚਲੋ ਫਿਰ ਸਾਨੂੰ ਲੈ ਕੇ ਤੇ ਰਾਤੋਂ ਰਾਤ ਹੀ ਆ ਗਏ ਨੇ। ਰਸਤੇ 'ਚ ਕੋਈ ਪਿੰਡ ਆਇਆ ਹੈ, ਉੱਥੇ ਰਾਤ ਅਸੀਂ ਉੱਥੇ ਰਹੇ ਹਾਂ, ਮੰਦਿਰ ਸੀ ਕੋਈ, ਮੰਦਿਰ ਦੇ ਵਿੱਚ ਲੰਮੀ ਪੈ ਕੇ ਉੱਥੇ ਬਹਿ ਕੇ ਤੇ ਰਾਤ ਕੱਢੀ ਹੈ। ਸਵੇਰੇ ਫਿਰ ਤੁਰ ਪਏ ਆ। ਤੁਰ ਕੇ ਤੇ ਕਿਤੋਂ ਆਟਾ ਲਿਆ, ਕਿਤੋਂ ਲੈ ਕੇ ਦੋ ਦੋ ਰੋਟੀਆਂ ਪਕਾਈਆਂ, ਖਾਧੀਆਂ ਤੇ ਅੱਗੇ ਚਲੇ ਗਏ ਮਾਧੋਪੁਰ ਵੱਲ। ਮਾ- ਮਾਧੋਪੁਰ ਗਏ ਤੇ ਉੱਥੇ ਦੋ ਚਾਰ ਦਿਨ ਉੱਥੇ ਰਹੇ ਆ।
ਕੀ ਨਾਂ ਆ, ਸਕੂਲ ਚ, ਡੀਏਵੀ ਸਕੂਲ ਚ ਰਹੇ ਆ ਦੋ ਚਾਰ ਦਿਨ। ਫਿਰ ਮੇਰਾ ਚਾਚਾ ਆਇਆ ਆ ਤੇਰੀ ਕਿਸ ਅੱਜ ਰਸਤੇ ਕਿ ਜਨਾਨੀਆਂ ਮਿਲੀਆਂ ਸਾਨੂੰ, ਆਂਦੀ ਜਾਓ ਸਾਂਭੋ ਸਾਡੇ ਠੂਠੇ ਤੇ ਕਨਾਲੀਆਂ, ਅਸੀਂ ਤੁਹਾਡੇ ਸਾਂਭਾਂਗੇ ਮਹਿਲ ਤੇ ਮਾੜੀਆਂ। ਮੈਂ ਕਿਹਾ ਮਹਿਲ ਮਾੜੀ, ਮੈਂ ਜਦ ਪਹੁੰਚਾਂਗੇ ਤੇ ਠੂਠੇ ਹੀ ਵੇਖ ਲਾਂਗੇ। ਤੇ ਰਸਤੇ ਤੁਰੇ ਜਾਣ ਦੇ ਰਹੇ ਆ, ਮੁਸਲਮਾਨ ਇਧਰੋਂ ਜਾਣ ਡੀਆਂ ਨਾ, ਅਸੀਂ ਉਧਰੋਂ ਆਉਂਦੇ, ਉਹ ਇਧਰੋਂ ਜਾਣ ਡੇ ਦੀਆਂ ਮੁਸਲਮਾਨੀਆਂ। ਦੋ ਚਾਰ ਦਿਨ ਰਹੇ ਆ, ਫਿਰ ਤੁਰ ਪਾ ਗਏ। ਫਿਰ ਅੱਗੇ ਆਏ ਆ ਤੇ ਅੱਗੇ ਵੇਖਿਆ ਹਰੀ ਇਹ ਵੇਖ ਕੇ ਵੇਖਿਆ ਵੀ ਛੱਪੜ ਸੀ ਕਿੱਡਾ ਵੱਡਾ, ਉਹਦੇ ਵਿੱਚ ਇੰਨੇ ਨੇ ਐਡੇ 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 ਐਡੇ, ਇੰਨੇ ਇੰਨੀਆਂ ਬਾਹਾਂ, ਇੰਨੇ ਇੰਨੇ ਲੱਤਾਂ ਵੱਢ ਕੇ ਸੁੱਟੀ ਦੀਆਂ।
ਮੁਸਲਮਾਨਾਂ ਦੀ?
ਹਾਂ, ਨਹੀਂ ਮੁਸਲਮਾਨਾਂ ਨਹੀਂ, ਮੁਸਲਮਾਨਾਂ ਦੇ ਉਹ ਨਹੀਂ
ਮੁਸਲਮਾਨਾਂ ਉਹ ਜਿਨ੍ਹਾਂ ਦੀ ਵੀ ਲੜੇ
ਵੱਡੀਆਂ ਕਿੰਨਾ ਨੇ ਜੀ ਮੁਸਲਮ ਮੁਸਲਮਾਨ?
ਹੈਂ, ਸਾਡੀ ਸਾਡੀ ਗੱਡੀ ਗਈ ਨਾ ਲਾਹੌਰ ਵੱਲ, ਉਹਨਾਂ ਨੇ ਵੱਢ ਕੇ ਤੇ ਬੰਦ ਕਰਕੇ ਗੱਡੀ ਭੇਜੀ, ਵੀ ਸਾਡਿਆਂ ਨੇ ਬੰਦ ਕਰਕੇ ਭੇਜੀ।
ਅੱਛਾ, ਗੱਡੀ ਪੇ।
ਉੱਥੋਂ ਫਿਰ ਉੱਥੇ ਰਾਤ ਉੱਥੇ ਰਹੇ ਆ ਮਾਧੋਪੁਰ, ਉੱਥੇ ਫਿਰ ਸਕੂਲ 'ਚ ਰੋਟੀ ਰੋਟੀ ਰਾਟੀ ਖਾਧੀ ਹੈ। ਖਾ ਕੇ ਤੇ ਬਸ ਕੀ ਨਾ ਆ ਦੋ ਤੇ ਦੋ ਤਿੰਨ ਦਿਨ ਰਹੇ ਆ। ਫਿਰ ਮੇਰਾ ਚਾਚਾ ਆ ਗਿਆ ਅੰਮ੍ਰਿਤਸਰ ਰਹਿੰਦੇ, ਉਹ ਸਾਨੂੰ ਲੈ ਗਿਆ ਆਣ, ਕਹਿੰਦਾ ਚਲੋ ਘਰ ਚਲੋ।
ਇਸ ਮੌਕੇ ਉਹਨਾਂ ਦੇ ਪੋਤਰੇ ਨੇ ਕਿਹਾ ਕਿ ਅਸੀਂ ਬਚਪਨ ਤੋਂ ਹੀ ਆਪਣੀ ਦਾਦੀ ਤੋਂ ਦੇਸ਼ ਦੀ ਆਜ਼ਾਦੀ ਦੀਆਂ ਕਹਾਣੀਆਂ ਸੁਣਦੇ ਆਏ ਹਾਂ ਕਿ ਕਿਸ ਤਰ੍ਹਾਂ ਅਸੀਂ ਕੁਰਬਾਨੀਆਂ ਦੇ ਕੇ ਆਜ਼ਾਦੀ ਪ੍ਰਾਪਤ ਕੀਤੀ ਹੈ।
ਲੋਕੀ ਕਹਾਵਤਾਂ ਸੁਣ ਕੇ ਵੱਡੇ ਹੁੰਦੇ ਆ, ਠੀਕ ਹੈ ਜੀ। ਤੇ ਦਾਦੀ ਜੀ ਆਪਣਾ ਤਜਰਬਾ ਜਿਹੜਾ ਇਹਨਾਂ ਨੇ ਲਾਈਵ ਵੇਖਿਆ, ਉਹ ਸ਼ੇਅਰ ਕਰਦੇ ਰਹੇ ਬਚਪਨ ਤੋਂ ਹੀ, ਤੇ ਉਹੀ ਚੀਜ਼ਾਂ ਸੁਣ ਸੁਣ ਕੇ ਵੱਡੇ ਹੋਏ ਕਿ ਅਸੀਂ ਕਿੰਨੀ ਸਟਰਗਲ ਕਰਕੇ ਇੱਥੇ ਆਏ, ਇੰਨਾ ਕੁਝ ਉੱਥੇ ਖੜਾ ਕੀਤਾ ਸੀਗਾ, ਉਹ ਸਭ ਛੱਡ ਕੇ ਆਉਣਾ ਪਿਆ। ਇਹੋ ਉਹਨਾਂ ਨੇ ਦੱਸਿਆ ਕਿ ਕੁਦਰਤ ਦਾ ਕੋਈ ਪਤਾ ਨਹੀਂ ਹੁੰਦਾ ਕਿ ਕਦੋਂ ਕੱਖੋਂ ਲੱਖ ਤੇ ਲੱਖੋਂ ਕੱਖ ਕਰਦੇ। ਉੱਥੇ ਸਾਰਾ ਕੁਝ ਵਸਿਆ ਵਸਾਇਆ ਛੱਡ ਕੇ ਤੇ ਇੱਥੇ ਆਏ। ਇਹਨਾਂ ਦੇ ਜਿਹੜੇ ਪੇਰੈਂਟਸ ਸੀਗੇ, ਜਿਹੜੇ ਇਹਨਾਂ ਦੇ ਪਿਤਾ ਜੀ ਸੀਗੇ, ਉਹ ਗਵਰਨਮੈਂਟ ਟੀਚਰ ਸੀਗੇ ਉੱਥੇ, ਤੇ ਹੁਣ ਉਹ ਟੀ- ਉਹਨਾਂ ਦਿਨਾਂ 'ਚ ਟੀਚਰ ਸੀਗੇ, ਮੀਨਸ ਕਿ ਉਹ ਇਲਾਕੇ ਦੇ ਵਿੱਚ ਠੀਕ ਠਾਕ ਆਪਣੀ ਉਹਨਾਂ ਦੀ ਇਮੇਜ ਸੀਗੀ, ਵਧੀਆ ਖਾਣ ਪਾਨ, ਰਹਿਣ ਸਹਿਣ, ਇਹਨਾਂ ਦਾ ਵੱਡਾ ਪਰਿਵਾਰ ਸੀਗਾ। ਬਟ ਜਦੋਂ ਕੁਦਰਤ ਦੀ ਮਾਰ ਵੱਜੀ, ਇਦਾਂ ਦਾ ਬਟਵਾਰੇ ਦਾ ਸਮਾਂ ਆਇਆ, ਤੇ ਇਹਨਾਂ ਨੂੰ ਸਭ ਕੁਝ ਛੱਡ ਕੇ ਇੱਧਰ ਆਉਣਾ ਪਿਆ ਆਪਣਾ। ਇਹੋ ਹੀ ਕਿ ਮੈਸੇਜ ਇਹੋ ਹੀ ਕਿ ਆਜ਼ਾਦੀ ਕਿ ਆਪ ਜਿਹੜੇ ਦੇਸ਼ ਦਾ ਰਹੀਏ ਉਸ ਦਾ ਬੁਰਾ ਨਹੀਂ ਮੰਗਣਾ ਚਾਹੀਦਾ। ਜਿਸ ਦੇਸ਼ ਦੇ ਵਿੱਚ ਅਸੀਂ ਰਹਿੰਦੇ ਆ, ਉਹਦੇ ਉਹਦਾ ਉਹਦੀ ਚੜ੍ਹਦੀ ਕਲਾ ਮੰਗਣੀ ਚਾਹੀਦੀ ਆ। ਜੋ ਕੁਛ ਅਸੀਂ ਸੰਤਾਲੀ ਚ ਵੇਖ ਚੁੱਕੇ ਆ, ਜੋ ਅਸੀਂ ਸੰਤਾਲੀ ਚ ਵੇਖਿਆ, ਉਹ ਚੀਜ਼ਾਂ ਦੁਬਾਰਾ ਕੁਝ ਪੋਲੀਟੀਕਲ ਪਾਰਟੀ ਜਾਂ ਰਾਜਨੀਤਿਕ ਦਲ ਜਿਹੜੇ ਨੇ ਉਹ ਰਿਪੀਟ ਕਰਨ ਦੀ ਕੋਸ਼ਿਸ਼ ਕਰਦੇ ਨੇ। ਹੁਣ ਦੇਸ਼ ਦੇ ਵਿੱਚ ਨੂੰਹ ਵਾਲੀ ਹਿੰਸਾ ਦੇਖਣ ਨੂੰ ਮਿਲੀ, ਪਰ ਉਹ ਜਿਹੜੇ ਲੋਕ ਹਿੰਸਾ ਕਰਦੇ ਪਏ ਨੇ, ਉਹਨਾਂ ਨੂੰ ਇੱਕ ਚੀਜ਼ ਵੇਖਣੀ ਚਾਹੀਦੀ ਹੈ ਕਿ ਜਦੋਂ ਸੰਤਾਲੀ ਹੋਇਆ ਸੀਗਾ, ਉਦੋਂ ਕੀ ਹੋਇਆ ਸੀਗਾ। ਸੁਣ ਸੁਣ ਕੇ ਇੱਥੋਂ ਤੱਕ ਆ ਗਿਆ। ਹੁਣ ਅੱਗੋਂ ਅ, ਸਾਡੇ ਬੱਚਿਆਂ ਨੂੰ ਤੱਕ ਇਹ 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 ਮੈਸੇਜ ਦਿੰਦੇ ਨੇ ਕਿ ਸਾਡੇ ਛੋਟੇ ਬੱਚੇ ਨੇ ਅੱਗੋਂ। ਇਹਨਾਂ ਦੇ ਛੇ ਛੇ ਬੇਟੇ, ਦੋ ਬੇਟੀਆਂ ਸੀਗੀਆਂ, ਤੇ ਉਹ ਸਭ ਕੋਈ ਸਭ ਵੱਖੋ ਵੱਖ ਥਾਵਾਂ ਤੇ ਸੈਟਲ ਨੇ, ਵਧੀਆ ਸੈਟਲ ਨੇ ਸਾਰੇ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checktrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।